ਜੇ ਉਹ ਬਾਡੀ ਬੂਡੀ ਦੀ ਗੱਲ ਕਰ ਲਈਏ ਵੀ ਬਾਡੀ ਬੂਡੀ ਤੋਂ ਨਹੀਂ ਵੀ ਕਿਸੇ ਵੀ ਪੱਖ ਤੋਂ ਮਾਰ ਖਾਂਦੀ, ਕਿਉਂਕਿ ਢਾਂਚੇ ਦੀ ਚੰਗੇ ਦੀ ਆ।
ਹੂੰ
ਤੇ ਮੇਨ ਗੱਲ ਆ ਜਿਹੜੀ ਯਾਰ ਇਹਦੀ ਚਮੜੀ ਚੁਮੜੀ ਵੀ ਬਹੁਤ ਬਰੀਕ ਆ ਬਾਈ।
ਦੁੱਧ ਵੀ ਬਹੁਤ ਦਿੰਦੀ ਆ ਬਾਈ ਮੈਂ।
ਇਹ ਕਿੰਨਾ ਕੁ ਦੁੱਧ ਦੀ ਗਾਰੰਟੀ ਤੇ ਆਈ ਆ ਆਪਣੇ ਕੋਲੇ?
ਦੁੱਧ ਯਾਰ ਜਿੰਨਾ ਪਾਈ ਜਾਊ ਉਨੇ ਕੱਢ ਜਾਓ, ਚੌਦਾਂ ਪੰਦਰਾਂ ਤਾਂ ਇਹ ਦਿੰਦੀ ਵੀ ਦਿੰਦੀ ਆ ਹਰੇਕ ਸੂਈ ਬਾਈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਰਨਾਲੇ, ਬਰਨਾਲੇ ਪਹੁੰਚੇ ਆ ਪੱਤੀ ਰੋਡ ਤੇ। ਬਾਕੀ ਡਿਟੇਲ ਸੱਜਣ ਤੋਂ ਪੁੱਛਾਂਗੇ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਸੱਜਣੋ ਨੌ, ਸੱਤ ਮੱਝਾਂ ਦਿਖਾਵਾਂਗੇ, ਦੋ ਦਿਖਾਵਾਂਗੇ ਗਾਵਾਂ, ਤਿੰਨ ਸੂਣ ਵਾਲੀਆਂ ਝੋਟੀਆਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਨੇ, ਇੱਕ ਤੋਕੜ ਹੈ ਤੇ ਇੱਕ ਹੈਗੀ ਆ ਸੱਜਣੋ ਤੋਕੜ ਗੱਭਣ ਜੇ ਗੱਲ ਕਰ ਲਈਏ, ਕਿਉਂਕਿ ਦੋ ਗਾਵਾਂ ਨੇ ਜਿਹੜੀਆਂ ਉਹਨਾਂ 'ਚ ਇੱਕ ਹੈਗੀ ਆ ਤੋਕੜ ਗਾਂ ਬੱਛੀ ਆ ਮਗਰ ਤੇ ਇੱਕ ਜਰਸੀ ਬੱਛੀ ਆ, ਉਹ ਹੈਗੀ ਆ ਸੱਜਣੋ ਤਾਜ਼ੀ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਝੋਟੀ ਤੋਰ ਕੇ ਦਿਖਾਵਾਂਗੇ ਤੇ ਜਿਹੜੇ ਰੇਟ ਹੋਣਗੇ ਸੱਜਣੋ ਵੀਡੀਓ ਦੇ ਵਿੱਚ, ਕਿਉਂਕਿ ਫਿਕਸ ਜੇ ਰੇਟ ਹੀ ਹੋਣਗੇ, ਇਹਨਾਂ 'ਚ ਕੋਈ ਬਾਹਲਾ ਜੇ ਮੈਂ ਗੱਲ ਕਰ ਲਾਂ ਵੀ ਬਾਹਲਾ ਵੱਡਾ ਮਾਰਜਨ ਨਹੀਂ। ਨਵਾਂ ਨਵਾਂ ਕੰਮ ਆ ਬਾਈ ਦਾ, ਵਪਾਰ ਦਾ ਕੰਮ ਚਲਾਇਆ, ਨਾਲ ਨਾਲ ਕੰਮ ਕਰਦਾ ਬਾਈ, ਡੈਰੀ ਤੇ ਦੁੱਧ ਪਾਉਣ ਦਾ ਕੰਮ ਕਰਦਾ। ਕਿਉਂਕਿ ਅਕਸਰ ਮੈਂ ਤੁਹਾਨੂੰ ਕਹਿਣਾ ਵੀ ਹੁੰਨਾ ਵੀ ਯਾਰ ਜ਼ਿਆਦੇ ਵਪਾਰ ਕਾਮਯਾਬ ਉਹ ਸੱਜਣਾ ਦਾ ਜਿਹੜੇ ਨਾਲ ਨਾਲ ਬਾਈ ਦੁੱਧ ਦਾ ਵੀ ਕੰਮ ਕਰਦੇ ਨੇ, ਕਿਉਂਕਿ ਕਈ ਵਾਰੀ ਕੋਈ ਜਾਨਵਰ ਅਟਕ ਜੇ ਤਾਂ ਯਾਰ ਉਹ ਅਗਲਾ ਘਰੇ ਦੁੱਧ ਤੇ ਲਾ ਕੇ ਉਹਦਾ ਦੁੱਧ ਵੇਚ ਕੇ ਚੰਗੇ ਰੁਪਏ ਕਮਾ ਸਕਦਾ ਤੇ ਅੱਗੇ ਫਿਰ ਤੋਕੜ ਗੱਭਣ ਵੇਚ ਸਕਦਾ ਉਹਨੂੰ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੀ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਬਾਈ ਤੋਂ ਫਿਕਸ ਜੀ ਕਰਾ ਦਾਂਗੇ। ਆਜੋ ਜੀ। ਹਾਂ, ਨਾਂ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ, ਨਾਮ ਜਸਵੰਤ ਸਿੰਘ।
ਇੱਕ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਵੀਰੇ ਆ ਬਰਨਾਲਾ ਸ਼ਹਿਰ ਆ, ਪੱਤੀ ਰੋਡ ਤੇ ਪੈਂਦਾ ਆਪਣਾ, ਕਿੰਗ ਕਾਲਜ ਕੋਲੇ ਘਰ।
ਕਿੰਗ ਕਾਲਜ ਦੇ ਨੇੜੇ।
ਹਾਂਜੀ ਹਾਂਜੀ।
ਤੇ ਬਾਕੀ ਨੰਬਰ ਬਾਈ ਦਾ ਚਲਾ ਦੂੰਗਾ, ਕਰ ਲਿਓ ਗੱਲਬਾਤ। ਲੈ ਇੱਕ ਨੰਬਰ ਤੋਂ ਇਧਰੋਂ ਕਰ ਲਾ ਤਰਸ ਸਟਾਰਟ। ਆ ਝੋਟੀ ਦੇ ਮਾਰਦੇ ਕੈਮਰਾ, ਆ ਖੋਲ ਕੇ ਤੋਰ ਦਿਓ ਜੀ।
ਉਹ ਲੈ ਬਾਈ ਝੋਟੀ ਉਹ ਲੈ ਬਾਈ।
ਇਹ ਕਦੋਂ ਸੂਈ ਆ ਜੀ?
ਇਹ ਵੀਰੇ ਸਵੇਰੇ ਸੂਈ ਅੱਜ, ਜੇਰ ਜੇਰ ਪਈ ਵੀ ਆ ਹਜੇ, ਹੁਣੀ ਪਈ ਆ ਜੇਰ ਸਾਹਮਣੇ।
ਜੇਰ ਜੂਰ ਡਨ ਹੈ। ਹਾਂ, ਜੇਰ ਇਹਦੀ ਸੱਜਣੋਂ ਪੈ ਚੁੱਕੀ ਆ, ਜੇਰ ਡਾਨਾ ਤੇ ਨਾਲ ਇਹਦੇ ਹੈਗਾ ਕੱਟਾ।
ਹਾਂ, ਆਹ ਬੱਚਾ ਇਹਦਾ। ਚਲੋ ਜੀ।
ਅੱਜ ਸਵੇਰੇ ਸੂਈ ਆ। ਸੂਆ ਬਾਈ ਕਿਹੜਾ ਹੋਊਗਾ ਇਹਦਾ?
ਸੂਆ ਵੀਰੇ ਤੀਜੇ ਕੁ ਸੂਈ ਆ ਇਹ ਯਾਰ, ਤੀਜੇ ਸੂਈ ਆ ਬਈ।
ਅੱਛਾ, ਤੀਜਾ ਸੂਆ ਆ। ਕਈ ਵਾਰੀ ਪਸ਼ੂ ਸੂ ਕੇ ਸੂਆ ਜਾਂ ਮੰਨ ਜਾਂਦਾ ਹਨਾ।
ਹਾਂ, ਹੁਣੀ ਸੂਈ ਆ ਬਾਈ, ਸਵੇਰੇ ਸੂਈ ਅੱਜ, ਅਜੇ ਪੂਰਾ ਵਧੀਆ ਬਾਈ।
ਆ ਥਣ ਥਨੌਟ ਦਿਖਾ ਦੀ ਤਰਸ ਲਾ ਕੇ ਨੇੜੇ। ਥਣ ਥਨੌਟ ਵੀ ਚੰਗਾ ਤੇ ਦੂਰੀ ਤੇ ਲੱਗਿਆ। ਬਾਕੀ ਜਿਸ ਜਿਸ ਟੱਚ ਦਾ ਇਹਦਾ ਢਾਂਚਾ ਉਹ ਤੁਹਾਨੂੰ ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਤੇ ਥਣ ਥਨੌਟ ਵੀ ਚੰਗਾ ਲੱਗਿਆ। ਦੁੱਧ ਕਿੰਨਾ ਕੁ ਪਾ ਦੂਗੀ ਬਾਈ ਇਹ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਆ ਇਹ ਬੈਠ।
ਅੱਛਾ, ਪੰਦਰਾਂ ਸੋਲਾਂ ਪਾ ਦੂਗੀ ਹਨਾ।
ਹੂੰ ਬਾਕੀ ਬਾਈ ਸੇਵਾ ਦਾ ਅਗਲੇ ਦਾ ਘੱਟ ਵੀ ਸਕਦੀ ਆ, ਵੱਧ ਵੀ ਸਕਦੀ ਆ।
ਹਾਂ, ਬਾਕੀ ਸੱਜਣੋਂ ਦੁੱਧ ਮੈਂ ਕਹਿਣਾ ਵੀ ਹੁੰਦਾ ਅਕਸਰ ਵੀ ਤੁਹਾਨੂੰ ਹੁੰਦਾ ਸੇਵਾ ਦਾ, ਜਦੋਂ ਆਪਾਂ ਜਾਨਵਰ ਨੂੰ ਕੁਛ ਜਾ ਕੇ ਪਾਵਾਂਗੇ ਨਹੀਂ ਹਨਾ, ਫਿਰ ਤਾਂ ਜੇ ਆਪਾਂ ਵੀਹ ਕਿਲੋ ਵਾਲਾ ਬੰਨ ਲਈਏ ਉਹ ਵੀ ਨਹੀਂ ਦਿੰਦਾ ਬਾਈ।
ਹੂੰ ਇਹ ਚ ਕੋਈ ਪਤਾ ਨਹੀਂ ਬਾਈ,
ਆ ਸੂਆ ਇਹਦਾ ਜਿਵੇਂ ਦੱਸਿਆ ਬਾਈ ਨੇ ਜਾਣਕਾਰੀ ਦਿੱਤੀ ਆ ਵੀ ਤੀਜਾ ਸੂਆ, ਤਾਜੀ ਸੂਈ ਹੈ, ਹਜੇ ਤਾਂ ਇਹ ਬੌਲੇ 'ਚ ਹੀ ਹੈ। ਤੇ ਬਾਕੀ ਧਾਰਾਂ ਧੂਰਾਂ ਮਾਰ ਕੇ ਤੁਸੀਂ ਪਾਸ ਕਰਕੇ ਲਿਜਾ ਸਕਦੇ ਹੋ।
ਜਮਾ ਕਲੀਅਰ ਆ ਵੀਰੇ, ਚੋਲ ਹੀ ਅਸੀਂ ਇਹ ਖਾਲੀ ਕਰੀ ਵੀ ਆ ਹੁਣ।
ਅੱਛਾ, ਠੀਕ ਹੈ ਗੱਲ।
ਹਾਂ, ਬੋਲਾ ਕਿੰਨਾ ਕੁ ਕੱਢਤਾ ਇਹਦਾ ਜੇ ਗੱਲ ਕਰ ਲਈ?
ਬੋਲਾ ਵੀਰੇ ਛੇ ਸੱਤ ਕਿਲੋ ਬੋਲਾ ਕੱਢਤਾ ਸੀ ਇਹਦੇ ਚ।
ਅੱਛਾ, ਕੱਢਤਾ ਬੋਲਾ, ਤਾਂ ਕਰਕੇ ਲੇਵਾ ਥੋੜਾ ਪੋਲਾ ਜਿਹਾ ਲੱਗਦਾ ਹਨਾ।
ਹਾਂ ਹਾਂ, ਢਿੱਲਾ ਕਰ ਗਈ ਬਈ, ਹੁਣ ਬੱਚਾ ਵੀ ਚੰਗਾ ਤਰਜਾ ਤਾਂ ਸਮਾਰ ਕੇ
ਠੀਕ ਆ ਗੱਲ। ਉਹ ਮਤਲਬ ਲੇਵਾ ਪੂਰਾ ਐਨ ਫਸਾਇਆ ਹੋਣਾ ਜੋ ਸੂਈ ਆ।
ਪੂਰਾ ਪੂਰਾ ਟਾਇਟ ਹੋ ਜੀ ਵੀਰੇ ਸ਼ਾਮ ਤੱਕ।
ਹਾਂ, ਸ਼ਾਮ ਤੱਕ। ਬਾਕੀ ਉਹੀ ਗੱਲ ਆ ਵੀ ਜਿਵੇਂ ਦੁੱਧ ਵਾਲਾ ਜਾਨਵਰ ਹੁੰਦਾ ਯਾਰ, ਸ਼ਾਮ ਤੱਕ ਲੇਵਾ ਭਰ ਲਾਂਦਾ।
ਹੂੰ
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀਰੇ ਮੁੱਲ ਤਾਂ ਇਹਦਾ ਜਿੰਨਾ ਮਰਜ਼ੀ ਕਰਾ ਲਓ, ਦੇਵਾਂਗੇ ਆਪਾਂ ਸਤਾਸੀ ਹਜ਼ਾਰ ਦੀ।
ਸਤਾਸੀ ਦੀ ਦੇ ਦਾਂਗੇ।
ਹਾਂਜੀ ਹਾਂਜੀ।
ਲੈ ਹੁਣ ਤਾਂ ਸਾਹ ਝੋਟੀ ਤੇ ਮਾਰ ਦਿਓ, ਦੋ ਨੰਬਰ ਵਾਲੀ ਤੇ ਕੈਮਰਾ ਆ ਆ ਨਗੀਨੇ ਤੇ ਮਾਰਦੇ ਕੈਮਰਾ। ਇਹ ਝੋਟੀ ਯਾਰ ਆਪਾਂ ਗੱਲ ਕਰ ਲਈਏ, ਸ਼ਕੀਨ ਸ਼ਕੂਨ ਵੀ ਪੂਰੀ ਆ ਤੇ ਯਾਰ ਇਹਨੂੰ ਥਣ ਥਨੌਟ ਵੀ, ਥਣ ਥਨੌਟ ਵੀ ਇਹਨੂੰ ਜਿਵੇਂ ਮੈਂ ਤੁਹਾਨੂੰ ਕਹਿਣਾ ਉਹਨਾਂ ਦਾ ਮੇਰੀ ਪਸੰਦ ਵਾਲਾ ਲੱਗਿਆ ਯਾਰ ਇਹਨੂੰ ਥਣ।
ਇਹ ਹਜੇ ਦਸ ਦਿਨਾਂ ਦੀ ਕੱਚੀ ਆ ਵੀਰੇ। ਹਾਂ ਜੀ ਹਾਂ।
ਇਹਦੀ ਗੱਲ ਕਰ ਲਈਏ ਜੀ, ਬਾਡੀ ਬੂਡੀ ਦੀ ਚੰਗੀ ਆ, ਉੱਤੋਂ ਥਣ ਥਨੌਟ ਵੀ ਬਾਕਮਾਲ ਹੈ। ਦਸ ਦਿਨ ਦੀ ਹਲੇ ਇਹ ਕੱਚੀ ਆ। ਸੂਆ ਇਹਦਾ ਦੂਜਾ ਬਾਈ?
ਦੂਜੇ ਸੂਏ ਸੂਣਾ ਵੀਰੇ ਨੇ, ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ ਗਾ।
ਆ ਆ ਸੂਆ ਹੈਗਾ ਦੂਜਾ, ਉਹ ਲੱਗਦੀ ਪਹਿਲਣਾ ਵਰਗੀ ਆ ਬਾਡੀ ਬੂਡੀ ਤੋਂ ਹਨਾ।
ਪਹਿਲਣਾ ਵਰਗੀ ਹਾਂ, ਖਾਣ ਪੀਣ ਦੀ ਖੁੱਲੀ ਬਹੁਤ ਆ ਬਾਈ।
ਆ ਲੱਗ ਲੱਗਦੀ ਸੱਜਣੋਂ ਪਹਿਲਾਂ ਨਾ ਵਰਗੀ ਆ ਬਾਡੀ ਤੋਂ, ਪਰ ਬਾਡੀ ਦੀ ਯਾਰ ਜੇ ਗੱਲ ਕਰ ਲਈਏ ਉੱਤੋਂ ਇਹਦੇ ਬਾਈ ਢਾਂਚੇ ਢੁੰਚੇ ਦੀ ਗੱਲ ਕਰ ਲਈਏ ਹਨਾ, ਵੀ ਯਾਰ ਝੋਟੀ ਦੀ ਉੱਤੋਂ ਚੜਾਈ ਚੜੂਈ ਵੀ ਬਹੁਤ ਆ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਬੂਡੀ ਆ।
ਹਾਂ, ਠੰਡੀ ਸੀਲ ਵੀ ਬਹੁਤ ਆ ਬਾਈ ਯਾਰ ਝੋਟੀ।
ਇਹ ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਬੱਚੇ ਜੋ ਜਾਣ ਵੀਰੇ, ਪਹਿਲੇ ਸੂਏ ਨੇ ਦਿੱਤਾ ਗਿਆਰਾਂ ਬਾਰਾਂ ਕਿਲੋ ਦੁੱਧ, ਹੁਣ ਐਤਕੀ ਤਾਂ ਸੂਏ ਤੋਂ ਪਤਾ ਲੱਗੂ ਬਾਈ, ਵੱਧ ਵੀ ਦੇ ਸਕਦੀ ਆ, ਕਿਲੋ ਘੱਟ ਵੀ ਦੇ ਸਕਦਾ, ਤਾਂ ਹੁਣ ਸੂਏ ਤੋਂ ਪਤਾ ਲੱਗੂ।
ਹਾਂ, ਐਤਕੀ ਸੂਏ ਤੋਂ ਪਤਾ ਲੱਗੂ ਹਨਾ। ਠੀਕ ਹੈ ਗੱਲ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀਰੇ ਮੁੱਲ ਇਹਦਾ ਨੱਬੇ ਹਜ਼ਾਰ ਆ, ਦੇਣ ਲੈਣੀ ਆ ਨੱਬੇ ਹਜ਼ਾਰ, ਸੋੜ ਸੱਪਾ ਵਧੀਆ ਕਰ ਦਾਂਗੇ ਜੇ ਚੋਂ ਆਪਾਂ ਅਸੀਂ।
ਅੱਛਾ, ਠੀਕ ਹੈ ਗੱਲ ਆ, ਛੋੜ ਛੱਪਾ ਵਧੀਆ ਕਰ ਦਾਂਗੇ।
ਹਾਂ ਹਾਂ ਜੀ,
ਲੈ ਤਰਸ ਇੱਕ ਵਾਰੀ ਥਣ ਥਣੌਟ ਦਿਖਾ ਦਿਓ ਨੇੜੇ ਲਾਗੀ ਦਾ। ਆ ਥਣ ਥਣੌਟ ਦਿਖਾ ਦੇ, ਥਣ ਥਣੌਟ ਯਾਰ ਝੋਟੀ ਨੂੰ ਟੌਪ ਦਾ ਲੱਗਿਆ ਇਹਨਾਂ।
ਠੰਡੀ ਸੀਲ ਬਥੇਰੀ ਆ ਬਾਈ, ਐ ਨਹੀਂ ਹਿੱਲ ਚੱਲ ਵਾਲੀ ਝੋਟੀ ਹੈਗੀ।
ਲੈ ਬਟਨ ਬਟਨ ਵੀ ਲੱਗੇ ਨੇ, ਜਿਹੜੇ ਸੱਜਣ ਕਹਿੰਦੇ ਹੁੰਦੇ ਨੇ ਵੀ ਬਟਨ ਵਾਲੀ ਝੋਟੀ ਚਾਹੀਦੀ ਆ, ਬਾਡੀ ਬੂਡੀ ਦੀ ਚੰਗੀ ਆ। ਨੱਬੇ ਚੋਂ ਛੋੜ ਛੱਪਾ ਮਾਨਤਾਨ ਹੋ ਜੂ।
ਕਰਦਾ ਵੀਰੇ, ਕਰਦਾ ਵਧੀਆ ਕਰਦਾ ਮਾਨ ਤਾਂ।
ਹਾਂ, ਤਿੰਨ ਨੰਬਰ ਵਾਲੀ ਵੀ ਲੈ ਆਓ ਜੀ।
ਆਹ ਖੋਲ,
ਇਹਦਾ ਕਿਹੜਾ ਸੂਆ?
ਇਹ ਤਾਂ ਵੀਰੇ ਚੌਥੇ ਸੂਏ ਸੂਣਾ ਯਾਰ, ਸੂਈ ਆ ਵੀਰੇ ਚੌਥੇ ਸੂਏ
ਹਾਂ, ਅੱਛਾ, ਇਹ ਚੌਥੇ ਸੂਈ ਹੋਈ ਆ।
ਨਾ ਸੂਣ ਵਾਲੀ ਆ ਵੀਰੇ ਇਹ।
ਆ ਸਿੰਘ ਸੱਜਣੋਂ ਜ਼ਰੂਰ ਥੋੜਾ ਜਿਹਾ ਖੁੱਲਾ, ਪਰ ਬਾਡੀ ਬੂਡੀ ਯਾਰ ਇਹਦੀ ਵੀ ਚੰਗੀ ਆ। ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਥਣ ਥਣੌਟ ਦੀ, ਬਾਡੀ ਬੂਡੀ ਇਹਦੀ ਵੀ ਚੰਗੀ ਆ ਬਾਈ। ਇਹਦੇ ਨਾਲ ਬੱਚਾ ਕੀ ਆ?
ਇਹਦਾ ਬੱਚਾ ਖੜਾ ਵੀਰੇ,
ਅੱਛਾ, ਤੋਰ ਦੇ ਬਾਈ, ਐ ਨੂੰ ਚਲਾ ਦੇ ਮਾੜੀ।
ਕੱਟਾ ਗਿਆ ਇਹਦੇ ਮਗਰ ਵੀ। ਇਹਨੇ ਪਿਛਲੇ ਸੂਏ ਦੁੱਧ ਦਿੱਤਾ ਚੌਦਾਂ ਕਿਲੋ ਬਾਈ।
ਇਹਦੇ ਮਗਰ ਕੱਟ। ਕਿੰਨੇ ਦਿਨ ਦੀ ਸੂਈ ਆ ਬਾਈ ਹੁਣ?
ਇਹਨੂੰ ਸੂਈ ਨੂੰ ਹੋ ਗਿਆ ਜੀ ਯਾਰ ਪੰਜ ਛੇ ਦਿਨ ਹੋ ਗਏ ਬਾਈ।
ਅੱਛਾ, ਪੰਜ ਛੇ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਰੈਡੀ ਆ ਬਾਈ?
ਐ ਹਾਂ, ਦੁੱਧ ਦੇ ਥੱਲੇ ਹੈਗਾ ਹੁਣ ਅੱਠ ਨੌ ਕਿਲੋ। ਇਹ ਬਾਈ ਬੱਚਾ ਨਹੀਂ ਲੈਂਦੀ, ਸੂਈ ਆ ਜਦੋਂ ਦੀ, ਬੱਚੇ ਨੂੰ ਪਰੇ ਹੋਣ ਨਹੀਂ ਦਿੰਦੀ, ਚੁੰਗਣ ਦਿੰਦੀ ਨਹੀਂ ਹੈਗੀ।
ਅੱਠ ਨੌ ਕਿਲੋ। ਅੱਛਾ ਅੱਛਾ, ਊਂ ਬੱਚੇ ਦਾ ਕਰਦੇ ਆ, ਥੱਲੇ ਨਹੀਂ ਪਾਉਂਦੀ।
ਉਹ ਬੱਚੇ ਦਾ ਪੂਰਾ ਫੁੱਲ ਕਰਦੀ ਆ, ਪਰੇ ਵੀ ਨਹੀਂ ਹੋਣ ਦਿੰਦੀ।
ਅੱਛਾ, ਉਹ ਕਈ ਜਾਨਵਰ ਹੁੰਦੇ ਨੇ ਮਤਲਬ ਬੱਚਾ ਊਂ ਥੱਲੇ ਨਹੀਂ ਪਾਉਂਦੇ।
ਇਹ ਲੈਂਦੀ ਆ ਵੀਰੇ ਪੰਜ ਸੱਤ ਦਿਨ ਠਹਿਰ ਕੇ ਬੱਚਾ ਲੈਂਦੀ ਆ, ਆਟੋਮੈਟਿਕ ਹੀ ਚੱਕਦੀ ਆ ਬੱਚਾ ਬਾਅਦ ਚ।
ਅੱਛਾ,
ਪੰਜ ਚਾਰ ਦਿਨ ਕਰਦੀ ਆ ਸੂਣ ਵੀਰੇ ਹਰੇਕ ਵਾਰੀ।
ਠੀਕ ਹੈ ਗੱਲ। ਇਹਦੇ ਪੈਸੇ ਫਿਰ ਹੁਣ ਮਿਲਦੀ ਕਿਵੇਂ ਆ, ਚੋਣੇ ਕਿਵੇਂ ਆਪਾਂ ਨੂੰ?
ਚੋਣੇ ਬਈ ਏਦਾਂ ਥਾਪੀ ਤੇ ਵੀ ਚੋ ਲੈਂਦੇ ਆ, ਜੇ ਹੁਣ ਕਈ ਵਾਰੀ ਆਪਣਾ ਮੰਨ ਲਓ ਕਿਸੇ ਹੋਰ ਕਿੱਲੇ ਤੇ ਬਾਗੀ, ਹੋ ਸਕਦਾ ਬੱਚੇ ਨਾ ਮਿਲੇ, ਟੀਕੇ ਨਾ ਮਿਲੇ, ਉਹ ਤਾਂ ਅਗਲੇ ਦੀ ਕਿਸਮਤ ਆ ਬਈ, ਹਨਾ।
ਅੱਛਾ ਹਾਂਜੀ, ਠੀਕ ਆ। ਉਹ ਹੈਗੀ ਤਾਜੀ ਵਾਲਾ ਦਰਸ, ਬੱਚਾ ਵੀ ਦਿਖਾ ਦੇ।
ਸਾਡੇ ਕੋਲ ਠੰਡੀ ਸੀਲ ਆ, ਜਿਵੇਂ ਮਰਜ਼ੀ ਬੱਚੇ ਨੂੰ ਮੂਹਰੇ ਖੜਾ ਕੇ ਚੋਈ ਜਾਂਦੇ ਆ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਗੱਲ। ਇਹਦੇ ਕਿੰਨੇ ਪੈਸੇ ਲਵਾਂਗੇ?
ਮੁੱਲ ਤਾਂ ਵੀਰੇ ਇਹਦਾ ਜਿੰਨਾ ਮਰਜ਼ੀ ਕਰਾ ਲਓ, ਚਾਹੇ ਨੱਬੇ ਕਰਾ ਲਓ ਜੀ, ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ।
ਹਾਂਜੀ, ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ।
ਹਾਂਜੀ,
ਲੈ ਹੁਣ ਤੋਰ ਦੇ ਬਾਈ ਚਾਰ ਨੰਬਰ ਵਾਲੀ। ਲੈ ਸੱਜਣੋ, ਨੰਬਰ ਵਾਈਜ਼ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਕਿਉਂਕਿ ਜਾਨਵਰਾਂ ਦੀ ਗਿਣਤੀ ਜ਼ਿਆਦੇ ਆ। ਨੰਬਰ ਵਾਈਜ਼ ਬਾਈ ਨੂੰ ਫੋਨ ਮਿਲਾਈ ਜਾਇਓ। ਇਹਦਾ ਚਾਰ ਨੰਬਰ ਵਾਲੀ ਕਿਹੜਾ ਸੂਆ ਸੂੰਦੀ ਆ ਜੀ?
ਇਹ ਤੀਜੇ ਸੂਏ ਸੂਣਾ ਬਾਈ ਇਹਨੇ ਝੋਟੀ ਨੇ, ਤੀਜੇ ਸੂਣਾ ਇਹਨੇ ਤਾਂ।
ਅੱਛਾ, ਇਹਨੇ ਸੂਣਾ ਤੀਜੇ ਸੂਏ।
ਚੱਲ ਵੀ ਪੁੱਤ,
ਲੈ ਇਹਨੇ ਸੂਣਾ ਸੱਜਣੋ ਤੀਜੇ ਸੂਏ ਤੇ ਆ ਬਾਡੀ ਬੂਡੀ ਯਾਰ ਇਹਦੀ ਵੀ ਲਾਜਵਾਬ ਆ, ਬਾਡੀ ਬੂਡੀ ਦੀ ਇਹ ਵੀ ਚੰਗੀ ਆ, ਉੱਤੋਂ ਢਾਂਚਾ ਢੁੰਚਾ ਵੀ ਚੰਗਾ।
ਇਹ ਝੋਟੀ ਸਾਰਿਆਂ ਤੋਂ ਵਧੀਆ ਝੋਟੀ ਹੈ ਯਾਰ, ਬਹੁਤ ਠੰਡੀ ਸੀਲ ਝੋਟੀ ਹੈ ਬਾਈ। ਹੂੰ ਦੁੱਧ ਇਹ ਵੀ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੀ ਦਿੰਦੀ ਆ ਬਾਈ ਦੁੱਧ ਇਹ।
ਹਾਂ, ਤੇ ਮੇਨ ਗੱਲ ਆ ਯਾਰ ਜਿਹੜੀ ਜਿੰਨੇ ਜਾਨਵਰ ਬਾਈ ਕੋਲੇ ਹੈਗੇ ਨੇ ਯਾਰ, ਥਣ ਥਨੌਟ ਦੇ ਸਾਰੇ ਐ ਮੰਨ ਲਓ ਵੀ ਓਕੇ ਦੀ ਰਿਪੋਰਟ ਵਾਲੇ ਨੇ। ਥੱਲੇ ਦੇ ਜਾਨਵਰ ਚੰਗਾ ਹੋਣਾ ਚਾਹੀਦਾ, ਉੱਤੋਂ ਸਿੰਗ ਉੱਨੀ ਇੱਕੀ ਬਈ ਮਾੜਾ ਮੋਟਾ ਹਨਾ ਖੁੱਲਾ ਪੀੜਾ ਚੱਲ ਜਾਂਦਾ, ਪਰ ਥੱਲਿਓਂ ਜਾਨਵਰ ਸੱਜਣੋਂ ਲਾਜਵਾਬ ਹੋਵੇ।
ਹਾਂ ਜੀ, ਹਾਂ ਹਾਂ, ਠੰਡੀ ਸੀਲ ਇੰਨੀ ਆ ਬਾਈ, ਚਾਹੇ ਜਿਹੜਾ ਜਵਾਕ ਬਹਿ ਜੇ ਆ ਕੇ ਕੋਈ ਚੱਕਰ ਹੀ ਨਹੀਂ।
ਅੱਛਾ, ਹਾਂ ਉਹ
ਸਿੰਘ ਤਾਂ ਲੱਗਦੀ ਆ, ਸਿੰਘੋਂ ਤਾਂ ਭੈੜੀ, ਇਹਦੇ ਜਿੰਨੀ ਠੰਡੀ ਮੈਂ ਨਹੀਂ ਹੋਣੀ ਕੋਈ।
ਹਾਂ ਬਾਡੀ ਬੂਡੀ ਦੀ ਮਜ਼ਬੂਤ ਆ ਉੱਤੋਂ ਜੇ ਗੱਲ ਕਰ ਲਈਏ ਤਰਸ, ਉੱਤੋਂ ਬਾਡੀ ਬੂਡੀ ਤੇ ਵੀ ਮਾਰ ਦਿਆ ਕਰ ਕੈਮਰਾ, ਪਰ ਬਾਡੀ ਬੂਡੀ ਦੀ ਵੀ ਯਾਰ ਪੂਰੇ ਵੱਡੇ ਢਾਂਚੇ ਦੀ ਆ, ਹੈਵੀ ਢਾਂਚੇ ਦੀ ਆ, ਤੇ ਥਣ ਥਨੌਟ ਵੀ ਯਾਰ ਐਂ ਲੱਗਿਆ ਪੂਰਾ ਕਮਾਲ ਦਾ।
ਹਾਂ, ਬਹੁਤ ਚੌੜੀ ਲੰਮੀ ਆ ਬਾਈ ਮੈਂ, ਵੱਡੀ ਆ ਵੀਰੇ।
ਇਹਦੇ ਰੁਪਈਏ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਨੱਬੇ ਹਜ਼ਾਰ ਰੁਪਇਆ ਲੈਣ ਦੇਣੀ ਆ ਬਾਈ।
ਇਹ ਕਿੰਨੇ ਕੁ ਦਿਨ ਕੱਢਦੀ ਆ ਸੂਣ ਚ?
ਇਹ ਹਜੇ ਲੈ ਜੂ ਵੀਰੇ, ਪੰਜ ਸੱਤ ਦਿਨ ਲੈਂਦੀ ਆ ਹਜੇ।
ਅੱਛਾ, ਪੰਜ ਸੱਤ ਦਿਨ ਲੈ ਜੂ।
ਹਾਂ ਜੀ ਹਾਂ, ਇਹ ਤਾਂ ਵੀਰੇ ਬਹੁਤ ਬਣਦੀ ਆ ਮੈਂ ਯਾਰ।
ਉਹ ਬਾਣ ਬਹੁਤ ਜਾਊ ਪੰਜ ਸੱਤ ਦਿਨ ਜੇ ਕੱਢਦੀ ਆ ਥੱਲਿਓਂ।
ਹੂੰ
ਆ ਥਣ ਥਨੌਟ ਵੀ ਚੰਗਾ ਲੱਗਿਆ ਤੇ ਯਾਰ ਇਹਦੀ ਚਬਾਈ ਚਬੂਈ ਵੀ ਓਕੇ ਦੀ ਰਿਪੋਰਟ ਹੋਊ ਜਿਹੜੇ ਹਿਸਾਬ ਨਾਲ ਇਹਨੂੰ ਥਣ ਥਨੌਟ ਲੱਗਿਆ।
ਬਹੁਤ ਠੰਡੀ ਸੀਲ ਆ ਬਾਈ ਮੈਂ,
ਤਾਂ ਹੁਣ ਦਿਖਾ ਦੇ ਤਰਸ ਓਏ। ਹਾਂ, ਲੇਵਾ ਲੂਵਾ ਸੱਜਣੋਂ ਬਣਾਊਗੀ ਚੰਗਾ ਪੰਜਾਂ ਸੱਤਾਂ ਦਿਨਾਂ ਨੂੰ ਹਜੇ।
ਜਿੰਨੀ ਮੈਂ ਚੌੜੀ ਆ ਉਨਾ ਹੀ ਲੇਵਾ ਚੌੜਾ ਕਰ ਦਿੰਦੇ ਬਾਈ। ਆਹ ਖੋਲ ਬਾਈ,
ਹਾਂ, ਇਹ ਮਿਲੂਗੀ ਨੱਬੇ ਦੀ। ਹੁਣ ਆ ਇਹਨੂੰ ਤੋੜ ਦੇ, ਆਹ ਝੋਟੀ ਤੋੜ ਦੇ ਬਾਈ।
ਇਹਨੂੰ ਤੋੜ ਦੋ।
ਇਹ ਚ ਬਰੀਕੀਆਂ ਬਰੂਕੀਆਂ ਬਹੁਤ ਨੇ ਜੇ ਗੱਲ ਕਰ ਲਈਏ, ਜਿਵੇਂ ਆਹ ਨਸਾਂ ਨੁਸਾਂ ਨੇ ਇਹਦੀਆਂ।
ਹੂੰ ਥੋੜੀ ਜਿਹੀ ਕੱਦ ਦੀ ਛੋਟੀ ਆ ਬਾਈ, ਹੋਰ ਇਹ ਚ ਕੋਈ ਘਾਟ ਨਹੀਂ ਮੈਂ ਚ।
ਆ ਕੱਦ ਇਹਦਾ ਦਰਮਿਆਨਾ ਬਾਈ ਨੇ ਆਪੇ ਦੱਸਤਾ, ਚਲੋ ਹਨਾ, ਨਹੀਂ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਦੱਸ ਵੀ ਦਿੰਦੇ ਹਾਂ।
ਹੂੰ ਹਾਂ
ਕੱਦ ਇਹਦਾ ਹੈਗਾ ਸੱਜਣੋਂ ਦਰਮਿਆਨਾ, ਸਿੰਗ ਦੀ ਟੋਪੀ ਉਤਰੀ ਹੋਈ ਆ ਇੱਕ ਦੀ ਬਾਈ ਹਨਾ।
ਹਾਂ ਜੀ ਹਾਂ, ਟੋਪੀ ਲਹਾ ਲਈ ਇਹਨੇ ਜੀ।
ਹਾਂ, ਟੋਪੀ ਉਤਰੀ ਹੋਈ ਆ, ਉਹ ਕਿਸੇ ਪਾਸੋਂ ਯਾਰ ਝੋਟੀ 'ਚ ਕੋਈ ਕਮੀ ਨਹੀਂ। ਉਹ ਬਾਡੀ ਬੂਡੀ ਦੀ ਇਹ ਵੀ ਚੰਗੀ ਆ ਤੇ ਥਣ ਥਨੌਟ ਭਾਈ ਇਹਨੂੰ ਵੀ ਮੁੱਠੀ ਵਾਲਾ ਲੱਗਿਆ। ਇਹ ਕਿੰਨੇ ਦਿਨ ਕੱਢਦੀ ਆ, ਸੂਆ ਕਿਹੜਾ?
ਇਹ ਹਜੇ ਲੈਂਦੀ ਆ ਵੀਰੇ ਦਸ ਦਿਨ ਜੀ ਇਹ ਵੀ।
ਦਸ ਦਿਨ ਕੱਢ ਦੂਗੀ।
ਹਾਂ, ਇਹ ਵੀ ਤੀਜੇ ਸੂਏ ਇਹਨੇ ਸੂਣਾ, ਚੌਥੇ ਸੂਣਾ ਵੀਰੇ ਇਹਨੇ।
ਹਾਂ, ਚੌਥੇ ਸੂਏ ਹੋਊਗੀ ਹਨਾ।
ਹੂੰ ਚੌਥੇ ਸੂਣਾ ਜੀ ਇਹਨੇ। ਇਹਨੂੰ ਜਿੰਨਾ ਪਾਈ ਜਾਊਗਾ ਉਨਾ ਹੀ ਕੱਢੀ ਜਾਊ ਦੁੱਧ।
ਹਾਂ ਹਾਂ, ਉਹ ਸਿੰਗ ਜਿਵੇਂ ਮਰਜ਼ੀ ਲਾ ਲਓ ਵੀ ਉਹ ਉਹ ਨਹੀਂ ਕਿਸੇ ਪਾਸੇ ਮਾਰ ਖਾਂਦੀ।
ਸਿੰਘ ਤਾਂ ਯਾਰ ਇਹਦਾ ਪਤਾ, ਸਿੰਘ ਇਹਨੇ ਕੀਲਾ ਗੱਡਾ ਵੀ ਕੀਲੇ 'ਚ ਫਸ ਗਿਆ, ਨਿਕਲਿਆ ਨਹੀਂ, ਟੋਪੀ ਲੈ ਗਈ ਇਹਦੀ।
ਠੀਕ ਹੈ ਗੱਲ। ਹਾਂ, ਉਹ ਸਿੰਗ ਸੱਜਣੋਂ ਜ਼ਰੂਰ ਮਾੜਾ ਜਿਹਾ ਸਿੰਗ ਤੋਂ ਸਿੰਗ ਤੋਂ ਉਕਦੀ ਆ, ਪਰ ਜੇ ਉਹ ਬਾਡੀ ਬੂਡੀ ਦੀ ਗੱਲ ਕਰ ਲਈਏ ਵੀ ਬਾਡੀ ਬੂਡੀ ਤੋਂ ਨਹੀਂ ਵੀ ਕਿਸੇ ਵੀ ਪੱਖ ਤੋਂ ਮਾਰ ਖਾਂਦੀ, ਕਿਉਂਕਿ ਢਾਂਚੇ ਦੀ ਚੰਗੇ ਦੀ ਆ।
ਵੀ ਉਹ ਹਾਂ ਭੇੜ ਭੁੜ ਕੇ ਲਿਖਿਆ ਵਾ, ਸਿੰਘ ਟੋਪੀ ਲਈ ਇਹਦੀ। ਹੂੰ
ਤੇ ਮੇਨ ਗੱਲ ਆ ਜਿਹੜੀ ਯਾਰ ਇਹਦੀ ਚਮੜੀ ਚੁਮੜੀ ਵੀ ਬਹੁਤ ਬਰੀਕ ਆ ਬਾਈ।
ਦੁੱਧ ਵੀ ਬਹੁਤ ਦਿੰਦੀ ਆ ਬਾਈ ਮੈਂ ਦੁੱਧ ਯਾਰ ਜਿੰਨਾ ਪਾਈ ਜਾਊਗਾ ਉਨਾ ਹੀ ਕੱਢ ਜਾਓ, ਚੌਦਾਂ ਪੰਦਰਾਂ ਤਾਂ ਇਹ ਦਿੰਦੀ ਵੀ ਦਿੰਦੀ ਆ ਹਰੇਕ ਸੂਈ ਬਾਈ।
ਇਹ ਕਿੰਨਾ ਕੁ ਦੁੱਧ ਦੀ ਗਾਰੰਟੀ ਤੇ ਆਈ ਆ ਆਪਣੇ ਕੋਲੇ? ਅੱਛਾ,
ਬਾਕੀ ਬਾਈ ਇੰਨੇ ਡੰਗਰਾਂ ਤੁਹਾਨੂੰ ਪਤਾ ਵੰਡ ਮਾ ਤਾਂ ਆਉਂਦਾ ਹੈ ਨਾ।
ਹਾਂ ਉਹ ਤਾਂ ਹੈ। ਉਹ ਲੇਵਾ ਲੂਵਾ ਚੰਗਾ ਬਣਾਊਗੀ, ਸ਼ੂ ਤੱਕ ਲੇਵਾ ਬਣਾਊ ਸੱਜਣੋਂ,
ਹਾਂ, ਸੂਹ ਤੋਂ ਵੀ ਤਾਹਾਂ ਲੰਘਦੀ ਆ ਬਾਈ ਇਹ।
ਬਣਾਊਗੀ ਵੀ ਟੌਪ ਦਾ ਲੇਵਾ। ਤੇ ਥਣ ਵੀ ਯਾਰ ਇਹਨੂੰ ਚੰਗਾ ਲੱਗਿਆ। ਕੱਦ ਦਾ ਆਈਡੀਆ ਤੁਸੀਂ ਇੱਥੋਂ ਮੇਰੇ ਕੱਦ ਤੋਂ ਲਾ ਲਿਓ ਵੀ ਕੱਦ ਇਹਦਾ ਜ਼ਰੂਰ ਦਰਮਿਆਨਾ, ਪਰ ਉੱਤੋਂ ਯਾਰ ਢਾਂਚਾ ਢੂੰਚਾ ਲਾਜਵਾਬ ਹੈ ਇਹਦਾ ਜੇ ਗੱਲ ਕਰ ਲਈਏ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹ ਵੀਰੇ ਮੁੱਲ ਕਿੰਨਾ ਮਰਜ਼ੀ ਕਰਾਈ ਜਾਊ, ਆਪਾਂ ਇਹ ਦੇਵਾਂਗੇ ਜੀ। ਤੁਸੀਂ ਆਪ ਹੀ ਦੇਖ ਲਓ ਬਾਈ, ਫੋਨ ਤੇ ਕਰਾ ਦਾਂਗੇ ਕਿਸੇ ਨਾਲ ਯਾਰ, ਫੋਨ ਤੇ ਕਰ ਲਾਂਗੇ ਇਹਦਾ ਮੁੱਲ ਯਾਰ, ਫੋਨ ਤੇ ਕਰਾਂਗੇ ਇਹਦਾ ਮੁੱਲ।
ਹੈਂ, ਇਹਦਾ ਫੋਨ ਤੇ ਕਰ ਲਾਂਗੇ। ਲੈ ਇਹਦਾ ਮੁੱਲ ਬਾਈ ਕਹਿੰਦਾ ਯਾਰ ਫੋਨ ਤੇ ਕਰ ਲਾਂਗੇ, ਉਹ ਝੋਟੀ ਚੰਗੀ ਆ, ਕੋਈ ਗੱਲ ਨਹੀਂ, ਫੋਨ ਬਾਈ ਨੂੰ ਮਿਲਿਆ ਲਿਓ। ਤੇ ਹੁਣ ਆ ਗਏ ਆਪਾਂ ਛੇ ਨੰਬਰ ਵਾਲੀ ਝੋਟੀ ਤੇ।
ਹਾਂਜੀ,
ਇਹ ਵੀ ਤੋੜ ਦੇ ਬਾਈ ਖੋਲ ਕੇ, ਇਹਦੀ ਕੀ ਡਿਟੇਲ ਆ?
ਇਹ ਵੀਰੇ ਸੱਤ ਅੱਠ ਕਿਲੋ ਦੁੱਧ ਹੈ ਥੱਲੇ ਜੀ।
ਇਹ ਤੋਕੜਾ
ਹਾਂ, ਤੋਕੜਾ ਬਈ, ਆਹ ਕੱਟਾ ਖੜਾ ਇਹਦਾ।
ਓਏ ਆ ਆ ਆ ਆ ਬੁੱਲਾ ਤਰਸੇ ਦੇ ਨਾਲ ਓਏ, ਆ ਝੋਟੇ ਤੇ ਮਾਰਦੇ ਕੈਮਰਾ, ਆਹ ਇਹਦੇ ਨਾਲ ਕੱਟਾ ਕੱਟਾ ਵੀ ਸ਼ਕੀਨ ਆ ਪੂਰਾ, ਤੇ ਮੱਝ ਵੀ ਚੰਗੀ ਆ ਯਾਰ, ਬਾਡੀ ਬੂਡੀ ਬਹੁਤ ਆ ਇਹਦੀ ਵੀ, ਕੱਦ ਚੰਗੇ ਕੱਦ ਕਾਠ ਵਾਲੀ ਮੱਝ ਆ।
ਹਾਂ ਜੀ,
ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਦੁੱਧ ਨੂੰ ਬਾਹਲੀ ਖਰੀ ਮੈਂ ਯਾਰ,
ਇਹ ਥੱਲੇ ਬਾਈ ਦੁੱਧ ਹੁਣ ਕਿੰਨਾ?
ਦੁੱਧ ਹੁਣ ਹੈਗਾ ਵੀਰੇ ਸੱਤ ਅੱਠ ਕਿਲੋ ਦੁੱਧ ਹੈਗਾ ਜੀ।
ਅੱਛਾ, ਸੱਤ ਕਿਲੋ ਮੰਨ ਕੇ ਆ ਜੇ ਕੋਈ ਸੱਜਣਾ।
ਸੱਤ ਮੰਨ ਕੇ ਚੱਲੋ ਜੀ।
ਇਹ ਗੱਬਣ ਤਾਂ ਨਹੀਂ ਹੈਗੀ ਬਾਈ?
ਵੀਰੇ ਗੱਬਣ ਹੋ ਗਈ ਸੀ, ਅਸੀਂ ਚੈੱਕ ਕਰਾਈ ਆ, ਖਾਲੀ ਐ ਐਵੇਂ ਤੁਹਾਨੂੰ ਕਹਿ ਦਈਏ।
ਅੱਛਾ, ਖਾਲੀ ਆ ਹੁਣ।
ਹਾਂ, ਕੋਈ ਸਾਈਡ ਸੁੱਪਾ ਯਾਰ, ਧਾਰ ਭੂਰ ਸਾਰਲਾ ਗਾਰੰਟੀ ਆਪਣੀ, ਕੁਝ ਨਹੀਂ ਹੈਗਾ ਜਮਾ ਨਹੀਂ ਵੀਰੇ, ਕਿਸੇ ਰੱਤੀ ਭਰ ਵੀ ਨਹੀਂ ਹੈਗਾ।
ਪਾਸਾ ਤਾਂ ਨਹੀਂ ਰੱਖਦੀ ਬੈਠਣ ਵਾਲਾ? ਅੱਛਾ, ਪਾਸਾ ਪੂਸਾ ਨਹੀਂ ਰੱਖਦੀ, ਓਕੇ ਦੀ ਰਿਪੋਰਟ ਹੈ। ਇਹਦੇ ਕਿੰਨੇ ਪੈਸੇ ਲਵਾਂਗੇ ਤੋਕੜ ਦੇ?
ਇਹ ਵੀਰੇ ਆਪਾਂ ਦੇਵਾਂਗੇ ਸੱਠ ਹਜ਼ਾਰ ਦੀ, ਹਾਂ ਜਾਂ ਨਾ ਬਸ।
ਅੱਛਾ, ਇਹ ਦੇ ਦਾਂਗੇ ਸੱਠ ਦੀ।
ਹਾਂ ਜੀ ਹਾਂ,
ਲੈ ਇਹ ਝੋਟੀ ਸੱਜਣੋਂ ਮਿਲੂ ਸੱਠ ਦੀ। ਹੁਣ ਤੁਹਾਨੂੰ ਦਿਖਾਊਂਗਾ ਇੱਕ ਨੀਲੀ ਰਾਵੀ ਦੀ ਝੋਟੀ, ਉਹ ਮੇਰਾ ਖਿਆਲ ਆ ਗੱਬਣ ਹੈ। ਉਹ ਆ ਗਈ ਬਾਈ ਸੱਤਵੇਂ ਨੰਬਰ ਤੇ। ਨੰਬਰ ਦੇ ਹਿਸਾਬ ਨਾਲ ਬਾਈ ਨਾਲ ਕਰ ਲਿਓ ਸੰਪਰਕ। ਇਹ ਵੀ ਤੋੜ ਦੋ ਜੀ ਖੋਲ ਕੇ।
ਲੈ ਖੋਲ, ਮੈਂ ਬੰਦ ਨੂੰ ਖੋਲ।
ਹਾਂ, ਇਹ ਵੀ ਤੋੜ ਦੋ ਖੋਲ ਕੇ। ਇਹਦਾ ਸੂਆ ਕਿਹੜਾ ਬਾਈ ਨੀਲੀ ਰਾਵੀ ਦਾ?
ਇਹ ਵੀਰੇ ਦੂਜੇ ਦੂਜੇ ਸੂਣਾ ਬਾਈ ਇਹਨੇ।
ਅੱਛਾ, ਪਹਿਲੇ ਸੂਈ ਹੋਈ ਆ।
ਹਾਂ,
ਇਹ ਕਿੰਨੇ ਚਿਰ ਦੀ ਸੂਈ ਆਪਣੀ, ਸੌਰੀ ਗੱਬਣ ਕਿੰਨੇ ਟਾਈਮ ਦੀ ਆ?
ਇਹ ਵੀਰੇ ਗੱਬਣ ਹੁਣ ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ ਬਾਈ, ਪੰਜ ਪੂਰੇ ਕਰਕੇ ਛੇਵਾਂ ਲੱਗਿਆ ਹੋਇਆ ਇਹਨੂੰ।
ਦੁੱਧ ਵੀ ਦਿੰਦੀ ਆ ਬਾਈ ਹੁਣ?
ਦੁੱਧ ਹੈਗਾ ਇੱਕ ਡੰਗ ਚੋਣਾ ਬਾਈ, ਚਾਰ ਕਿਲੋ ਦੁੱਧ ਦਿੰਦੀ ਆ ਬਾਈ।
ਲੈ ਇਹ ਨੀਲੀ ਰਾਵੀ ਵਾਲੇ ਸੱਜਣਾ ਵਾਸਤੇ ਖਾਸ ਮੌਕਾ ਬਾਈ।
ਠੰਡੀ ਸੀਲ ਬਥੇਰੀ ਆ ਝੋਟੀ ਇਹ ਵੀ।
ਹਾਂ, ਇਹ ਆ ਗਈ ਨੀਲੀ ਰਾਵੀ ਦੇ ਵਿੱਚ, ਜਿਹੜੇ ਨੀਲੀ ਰਾਵੀ ਵਾਲੇ ਦੇ ਸ਼ੌਕੀਨ ਹੁੰਦੇ ਨੇ ਸੱਜਣਾ। ਤੇ ਮੇਨ ਗੱਲ ਆ ਹੈਗੀ ਵੀ ਤੋਕੜ ਗੱਭਣਾ ਤੁਹਾਡੇ ਰੇਟ 'ਚ ਵੀ ਯਾਰ ਚੀਜ਼ ਆ ਜੂਗੀ। ਇਹਦੇ ਥੱਲੇ ਦੁੱਧ ਹੁਣ ਪੰਜ ਕਿਲੋ ਬਾਈ?
ਪੰਜ ਚਾਰ ਕਿਲੋ ਮੰਨੋ ਬਾਈ ਦੁੱਧ ਤਾਂ, ਪੰਜ ਚਾਰ ਹੀ ਮੰਨ ਕੇ ਚਲੋ।
ਆ ਚਾਰ ਕਿਲੋ ਇਹ ਥੱਲੇ ਦੁੱਧ ਆ। ਬਾਈ ਕਹਿੰਦਾ ਚੋਂਦੇ ਇਹਨੂੰ ਇੱਕ ਟਾਈਮ ਆ।
ਹਾਂ, ਛੇਵਾਂ ਮਹੀਨਾ ਲੱਗਿਆ ਵਾ ਵੀ।
ਪੰਜਾਂ ਦੀ ਗੱਭਣ ਹੋ ਕੇ ਛੇਵਾਂ ਲੱਗੇ। ਬੱਚਾ ਤਾਂ ਨਹੀਂ ਕੋਈ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਵੀਰੇ ਇਹਦਾ।
ਆ ਸੂਆ ਹੈਗਾ ਦੂਜਾ ਤੇ ਬਾਕੀ ਕੱਦ ਕਾਠ ਯਾਰ ਇਹਦਾ ਵੀ ਖੁੱਲਾ, ਲੰਬਾਈ ਲੰਬੂਈ ਚੰਗੀ ਐ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਯਾਰ ਇਹਦੀ ਚੰਗੀ ਆ, ਬਿਲਕੁਲ ਕੁੰਡੇ ਸਿੰਗਾਂ 'ਚ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਵੀਰੇ ਆਪਾਂ ਦੇਵਾਂਗੇ ਯਾਰ ਪੈਂਹਠ ਹਜ਼ਾਰ ਦੀ, ਹਾਂ ਜਾਂ ਨਾ। ਮੁੱਲ ਚਾਹੇ ਸੱਤਰ ਕਰਾ ਲੇ ਕੋਈ, ਪਝੱਤਰ ਕਰਾ ਲੇ, ਪੈਂਹਠ ਦੀ ਦੇਵਾਂਗੇ ਝੋਟੀ।
ਹਾਂ, ਇਹ ਦੇ ਦਾਂਗੇ ਪੈਂਹਠ ਦੀ। ਠੀਕ ਹੈ, ਇਹ ਝੋਟੀ ਮਿਲੂਗੀ ਪੈਂਹਠ ਦੀ ਤੇ ਪੈਂਹਠ ਚੋਂ ਮਾਨਤਾਨ ਹੋ ਜਾਊਗਾ।
ਚੱਲ ਵੀ ਬਸ ਛੋੜ ਛੱਪਾ ਕਰਦਾ ਆ ਬਾਈ ਵਧੀਆ।
ਆ ਹੁਣ ਤਰਸ ਇੱਧਰ ਲਿਆ ਓਏ, ਜਰਸੀ ਤੇ ਮਾਰਦੇ ਕੈਮਰਾ ਹੁਣ, ਆ ਜਰਸੀ ਤੇ ਮਾਰਦੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਦੂਜੇ ਸੂਏ ਸੂਈ ਆ ਬੱਸੀ।
ਅੱਛਾ, ਇਹ ਸੂਈ ਆ ਦੂਜੇ ਸੂਏ।
ਹੂੰ, ਇਹ ਬਾਈ ਬਾਈ ਤਰੀਕ ਦੀ ਸੂਈ ਵੀ ਆ, ਪੰਜਵਾਂ ਮਹੀਨਾ ਬਾਈ ਤਰੀਕ ਦੀ ਆਹ, ਜਾਣੀ ਕਿ ਹੋ ਗਏ ਪੰਜ ਸੱਤ ਕੁ ਦਿਨ।
ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ? ਅੱਛਾ, ਹੁਣ ਚਵਾਈ ਇਹਦੀ ਹੋਈ ਹੋਈ ਆ।
ਚੋ ਹਾਂ, ਚੋਈ ਵੀ ਆ ਬਾਈ, ਦੁੱਧ ਹੈਗਾ ਇਹ ਥੱਲੇ ਹੁਣ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਦੁੱਧ ਹੁਣ ਹੈਗਾ।
ਆ ਸਮਾਂ ਨੋਟ ਕਰ ਲਿਓ ਸੱਜਣੋ, ਸਮਾਂ ਇਸ ਟਾਈਮ ਹੈਗਾ ਸਵੇਰ ਦੇ ਅੱਠ ਵਜੇ ਦਾ ਸਮਾਂ। ਸਵੇਰ ਦੇ ਅੱਠ ਵਜੇ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਇਹਦੀ ਕਰ ਲਿਓ, ਕਿਉਂਕਿ ਚਵਾਈ ਇਹਦੀ ਬਾਈ ਕਹਿੰਦਾ ਕਰੀ ਹੋਈ ਆ ਹੁਣ ਆਪਾਂ ਨੇ।
ਬਸ ਸੀਲ ਠੰਡੀ ਬਹੁਤ ਆ ਬਾਈ ਇਹ ਵੀ।
ਇਹਦੇ ਇਹ ਵੀ ਤੋੜ ਦੇ ਯਾਰ ਖੋਲ ਕੇ ਮਾੜੀ ਜੀ।
ਰਹਿਣੀਆਂ ਖੋਲ ਦੇ ਮੜੀ ਬਾਈ, ਖੋਲ ਦੇ ਖੋਲ ਦੇ।
ਇਹ ਥੱਲੇ ਦੁੱਧ ਕਿੰਨਾ ਜੀ?
ਦੁੱਧ ਹੁਣ ਵੀਰੇ ਗਿਆਰਾਂ ਕਿਲੋ ਖੁੱਲਾ ਦੁੱਧ ਹੈ ਇਹ ਥੱਲੇ।
ਹਾਂ ਜੇ ਮਤਲਬ
ਇਹਦਾ ਬੱਚਾ ਮਰ ਗਿਆ ਸੀ ਸੂਣ ਸਾਰ ਬਾਈ।
ਉਹ ਆਪਣੇ ਕੋਲ ਵੀਡੀਓ ਪਈ ਆ ਉਹਦੀ।
ਹਾਂ, ਵੀਡੀਓ ਆਪਣੇ ਕੋਲੇ ਪਈ ਆ ਬਾਈ।
ਹਾਂ, ਉਹਦੀ ਵੀਡੀਓ ਸੱਜਣੋਂ ਪਈ ਆ ਬਾਈ ਕੋਲੇ, ਉਹ ਕਹਿੰਦਾ ਆਪਾਂ ਦਿਖਾ ਦਾਂਗੇ ਕਿੰਨੀ ਤਰੀਕ ਦੀ ਸੂਈ ਆ ਹਨਾ।
ਫੇਰ ਜੇ ਆਪਾਂ ਪੂਰਾ ਵਧੀਆ ਸਹੀ ਪਿਆਗਾ। ਚੱਲ ਪੁੱਤ।
ਉਹ ਵੀਡੀਓ ਤੇ ਤਰੀਕ ਵੀ ਆ ਜਾਂਦੀ ਹੁੰਦੀ ਜਦੋਂ ਆਪਾਂ ਫੋਨ ਦੇ ਵਿੱਚ ਬਣਾਉਨੇ ਆ।
ਹਾਂ ਜੀ ਹਾਂ,
ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ ਗਿਆਰਾਂ ਬਾਰਾਂ ਕਿਲੋ, ਸੂਆ ਹੈਗਾ ਦੂਜਾ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਵੀਰੇ ਤਰਤਾਲੀ ਹਜ਼ਾਰ ਦੀ ਦੇਵਾਂਗੇ ਬੱਸੀ।
ਬਾ ਕਮਾ ਲਓ ਜੀ, ਇਹ ਦੇਵਾਂਗੇ ਤਰਤਾਲੀ ਹਜ਼ਾਰ ਦੀ। ਇਹ ਆ ਗਈ ਜਰਸੀ ਨਸਲ 'ਚ।
ਹਾਂਜੀ,
ਆ ਕੰਮ ਆਪਣਾ ਜੇ ਗੱਲ ਕਰ ਲਈ ਵਪਾਰ ਦਾ ਵੀ ਹੁਣੇ ਹੁਣੇ ਸਟਾਰਟ ਕਰਿਆ ਆ।
ਉਹ ਬਾਹਰ ਦਾ ਹੁਣ ਨਵਾਂ ਹੀ ਕਰਿਆ ਬਾਈ ਕੰਮ ਆਪਾਂ।
ਨਾਲ ਡੈਰੀ ਦਾ ਕੰਮ ਆਪਣਾ ਕਿੰਨੀ ਕੁ ਦੇਰ?
ਹਾਂ, ਨਾਲ ਉਹ ਚੌਧਰੀ ਆ ਗਿਆ ਦੁੱਧ ਪਾ ਕੇ ਬਾਈ।
ਅੱਛਾ,
ਡੈਰੀ ਦਾ ਤਾਂ ਪਹਿਲਾਂ ਤੋਂ ਚੱਲਦਾ ਕੰਮ ਜਾਣੀ ਕਿ।
ਅੱਛਾ, ਡੈਰੀ ਦਾ ਕੰਮ ਆਪਾਂ ਵੀ ਕਰਦੇ ਆ ਪੁਰਾਣੇ ਟਾਈਮ ਤੋਂ।
ਹਾਂ ਠੀਕ ਹੈ ਜੀ। ਹਾਂ ਜੀ, ਬੰਨ ਵੀਰੇ ਬੰਨ।
ਆ ਜਿਹੜੇ ਸੱਜਣ ਕਹਿੰਦੇ ਨੇ ਵੀ ਯਾਰ ਦੁੱਧ 'ਚ ਬਾਈ ਕੋਈ ਨਫਾ ਨਹੀਂ ਹੁੰਦਾ, ਕੀ ਸੀਨ ਆ ਇਹ? ਬਚਦੇ ਨੇ ਦੋ ਰੁਪਈਏ ਨਾ।
ਬਾਈ ਜੇ ਕੰਮ ਕਰਾਂਗੇ ਸਾਰਾ ਕੁਝ ਹੀ ਬਚਦਾ, ਜੇ ਕੰਮ ਨਹੀਂ ਕਰਨਾ ਟੌਰ 'ਚ ਹੀ ਰਹਿਣਾ ਫਿਰ ਕੁਝ ਨਹੀਂ ਬਚਦਾ ਬਾਈ,
ਹਾਂ, ਜੇ ਉਹੀ ਗੱਲ ਆ ਸੱਜਣੋ, ਆ ਬਾਈ ਕਹਿੰਦਾ ਜੇ ਤਾਂ ਕਰਨਾ ਕੰਮ ਫਿਰ ਤਾਂ ਸੱਜਣੋ ਡੈਰੀ 'ਚੋਂ ਬਥੇਰੀ ਬਚਤ ਆ, ਜੇ ਰਹਿਣਾ ਨਵੇਂ ਲੀੜੇ ਪਾ ਕੇ ਟੌਰ ਟੱਪੇ 'ਚ ਫੇਰ ਕਹਿੰਦਾ ਯਾਰ ਇਹਦੇ 'ਚ ਫਿਰ ਕਿਸੇ ਵੀ ਕੰਮ 'ਚ ਕੋਈ ਬਚਤ ਨਹੀਂ ਬਾਈ, ਹੈਨਾ?
ਫਿਰ ਕਿਸੇ ਕੰਮ 'ਚ ਕੁਝ ਨਹੀਂ ਹੈਗਾ ਬਾਈ।
ਲਾ ਐ ਤੇ ਵੀ ਮਾਰ ਦੇ ਦਰਸ ਐਚ ਐਫ ਤੇ ਕੈਮਰਾ। ਇਹਦਾ ਕੀ ਸੀਨ ਆ ਬਾਈ?
ਰਹਿਣੇ ਫੇਰ ਹੱਥ ਤੇ ਵੀਰੇ, ਇਹ ਵੀਰੇ ਆਹੀਂ ਤੋਰ ਦੇ, ਖੋਲ ਲੈ ਇਹਨੂੰ ਮਾੜੀ ਜੀ।
ਇਹਨੂੰ ਐ ਨੂੰ ਇਹਨੂੰ ਐ ਨੂੰ ਇਹ ਤੋੜ ਦੇ,
ਚੋਈ ਵੀ ਆ ਬਾਈ ਇਹ ਵੀ ਹੁਣ ਹੁਣ ਟਾਈਮ ਤੁਹਾਨੂੰ ਪਤਾ ਚੋਈ ਵੇਲੇ ਖਾਲੀ ਜੀ ਨਾਲ।
ਇਹਨੂੰ ਖੋਲ ਕੇ ਐਂ ਤੋੜ ਦੇ ਬਰਾਂਡੇ 'ਚ। ਅੱਛਾ ਜੀ, ਹਾਂ, ਅੱਠ ਕੁ ਵਜੇ ਦਾ ਸਮਾਂ ਆ।
ਹਾਂ ਜੀ, ਆਹ ਬੱਚੀ ਆ ਬਾਈ ਇਹਦੀ।
ਬੱਛੀ ਹੈ ਇਹਦੀ ਮਗਰ ਧਰਸੇ ਤੇ ਵੀ ਮਾਰਦੇ ਕੈਮਰਾ। ਆ ਨਾਲ ਇਹਦੇ ਹੈਗੀ ਆ ਬੱਛੀ ਬਾਈ,
ਇਹ ਵੀਰੇ ਦੋ ਮਹੀਨੇ ਦੀ ਸੂਈ ਵੀ ਆ ਬਾਈ।
ਇਹ ਸੂਈ ਹੋਈ ਆ ਦੋ ਢਾਈ ਮਹੀਨਿਆਂ ਦੀ ਹੈ।
ਹਾਂਜੀ ਹਾਂਜੀ ਹਾਂ, ਇਹਦੇ ਥੱਲੇ ਵੀ ਦੁੱਧ ਗਿਆਰਾਂ ਕਿਲੋ ਹੈਗਾ ਬਾਈ ਹੁਣ, ਹੋਵੇ ਹੋ ਸਕਦਾ ਬਾਰਾਂ ਹੀ ਹੋਵੇ, ਪਰ ਗਿਆਰਾਂ ਕਹਿ ਕੇ ਦੇਵਾਂਗੇ ਆਪਾਂ।
ਇਹਦੇ ਥੱਲੇ ਵੀ ਗਿਆਰਾਂ। ਇਹ ਗੱਭਣ ਤਾਂ ਨਹੀਂ ਕਰਾਈ ਬਾਈ?
ਨਹੀਂ, ਗੱਬਣ ਹਜੇ ਹੋਈ ਨਹੀਂ ਬਾਈ, ਤਾਰਾਂ ਦੇ ਗਈ ਇੱਕ ਵਾਰੀ ਭਰਾਈ ਨਹੀਂ।
ਅੱਛਾ, ਇਹ ਹਜੇ ਖਾਲੀ ਹੈ। ਸੂਆ ਕਿਹੜਾ ਜੀ ਇਹਦਾ?
ਸੂਆ ਵੀਰੇ ਪਲੂਣ ਸੂਈ ਵੀ ਆ ਬੱਸੀ।
ਅੱਛਾ, ਪਹਿਲਣ ਹੈ।
ਹਾਂ, ਪਹਿਲੀ ਸੂਈ ਵੀ ਆ ਬੱਸੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਆਪਾਂ ਦੇਵਾਂ ਜੀ ਬੱਤੀ ਹਜ਼ਾਰ ਦੀ ਦੇਵਾਂਗੇ।
ਇਹ ਦੇ ਦਾਂਗੇ ਬੱਤੀ ਹਜ਼ਾਰ ਰੁਪਏ ਦੀ।
ਹਾਂਜੀ ਹਾਂ, ਨੰਬਰ ਅਠਾਨਵੇਂ ਸੱਤ ਉਣਹੱਤਰ ਅਠਾਸੀ ਜ਼ੀਰੋ ਇਕਿਆਸੀ, ਅਠਾਨਵੇਂ ਸੱਤ ਉਣਹੱਤਰ ਅਠਾਸੀ ਜ਼ੀਰੋ ਇਕਿਆਸੀ ਬਾਈ।
ਲੈ ਨੰਬਰ ਬੋਲ ਦਿਓ ਜੀ ਤੁਹਾਡਾ। ਹਾਂਜੀ, ਹਾਂ, ਇੱਧਰ ਨੂੰ ਲਿਆ ਦਰਸ ਕੈਮਰਾ ਹੋ ਰਿਹਾ ਇੱਕ। ਹਾਂਜੀ, ਇੱਕ ਵਾਰੀ ਲੋਕੇਸ਼ਨ ਫੇਰ ਦੱਸ ਦਿਓ ਆਪਣੀ।
ਲੋਕੇਸ਼ਨ ਵੀਰੇ ਪੱਤੀ ਰੋਡ ਆ, ਬਰਨਾਲਾ ਸ਼ਹਿਰ, ਪੱਤੀ ਰੋਡ ਆ, ਕਿੰਗ ਕਾਲਜ ਕੋਲੇ ਘਰ ਆਪਣਾ।
ਠੀਕ ਹੈ ਗੱਲ।
ਤੇ ਦੂਜਾ ਨੰਬਰ ਵੀ ਆਪਣਾ ਨੋਟ ਕਰ ਲਓ, ਨੜਿਨਵੇਂ ਅਠਾਸੀ ਉੱਨੀ ਜ਼ੀਰੋ ਤੇਤੀ ਜ਼ੀਰੋ।
ਹਾਂਜੀ ਹਾਂਜੀ, ਉਹ ਵੀ ਬੋਲ ਦਿਓ। ਹਾਂਜੀ, ਲੈ ਨੰਬਰ ਸੱਜਣੋ ਬਾਈ ਦੇ ਦੋਨੇ ਮੈਂ ਸਕਰੀਨ ਤੇ ਲਾ ਦੂੰਗਾ। ਬਾਕੀ ਇਹਨਾਂ ਚੋਂ ਤੁਹਾਨੂੰ ਜਿੰਨੇ ਜਾਨਵਰ ਮੈਂ ਦਿਖਾਏ ਨੇ, ਜਿਹੜਾ ਵੀ ਜਾਨਵਰ ਬਾਈ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।